ਕਾਰਵਾਈ ਸਰਦਾਰ ਸਾਹਿਬ, ਜਿਵੇਂ ਤੁਸੀਂ ਸੋਚ ਰਹੇ ਹੋ ਕਿ ਮੈਂ ਹੁਣੇ ਹੀ ਚੱਕ ਕੇ ਕਾਰਵਾਈ ਕਰਦਾ, ਮੈਂ ਪਹਿਲਾਂ ਵੈਰੀਫਾਈ ਕਰੂੰਗਾ। ਤੁਸੀਂ dharna ਲਾ ਕੇ ਸੱਚੇ ਹੋ ਰਹੇ ਹੋ, ਉਹ ਆਪਦੇ ਪੱਖਰੇ ਬੈਠ ਕੇ ਸੱਚੇ ਹੋ ਰਹੇ ਨੇ। ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢੂੰਗਾ।
ਫਿਰ ਤੁਸੀਂ ਵੈਰੀਫਾਈ ਕਰੀ ਜਾਓ ਜੀ, ਅਸੀਂ ਬੈਠੇ ਇੱਥੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਨਹੀਂ, ਧੱਕਾ ਹੋ ਰਿਹਾ ਜੀ, ਨਜਾਇਜ਼ ਧੱਕਾ।
ਮੇਰੀ ਪੱਗ ਲਈ ਮੇਰੀ ਪੱਗ ਲਈ ਹੈ, ਜੇ ਗਲਤੀ ਮੇਰੇ ਵਾਲੀ ਥਾਂ ਤੇ ਆਪ ਨੂੰ ਰੱਖੋ।
ਧੱਕਾ, ਸੁਣੋ ਸੁਣੋ ਸੁਣੋ, ਧੱਕਾ ਹੋ ਰਿਹਾ। ਸੁਣੋ ਸੁਣੋ, ਧੱਕਾ ਹੋ ਰਿਹਾ। ਮੈਂ ਮੈਂ ਇੱਥੇ ਖੜਾ ਹਾਂ, ਗੱਲ ਸੁਣਨ ਵਾਸਤੇ ਆਇਆ। ਤੁਹਾਡਾ ਫਰਜ਼ ਨਹੀਂ ਬਣਦਾ ਐਜ਼ ਏ ਮੋਹਤਵਰ, ਐਜ਼ ਏ ਨਾਗਰਿਕ ਕਿ police ਨੂੰ ਸਹਿਯੋਗ ਕਰਨਾ? police ਨੇ ਤਾਂ ਧੱਕਾ ਨਹੀਂ ਕੀਤਾ। ਇੱਕ ਮਿੰਟ ਸੁਣੋ, police, ਇੱਕ ਮਿੰਟ ਸੁਣੋ, police ਨੇ ਧੱਕਾ ਕੀਤਾ? ਨਹੀਂ ਕੀਤਾ। ਕੀ ਇਸ ਆਮ ਲੋਕਾਂ ਨੇ, ਜਿਹੜੇ ਆ ਖੜੇ ਆ ਟਰੱਕਾਂ ਵਾਲੇ ਜਾਂ ਬੱਸਾਂ ਵਾਲੇ, ਬੱਚੇ ਵਿੱਚ ਬੈਠੇ ਆ, ਇਹਨਾਂ ਨੇ ਧੱਕਾ ਕੀਤਾ? ਨਹੀਂ ਕੀਤਾ। ਆਪਾਂ ਸੁਣੋ, ਜਦੋਂ ਤੁਹਾਡੀ ਗੱਲ ਸੁਣ ਰਹੇ ਆ, ਵਿਚਾਲੇ ਖੜ ਕੇ ਸੁਣ ਰਹੇ ਆ, ਅਸੀਂ ਕਾਣੇ ਥੋੜੀ ਆ। ਕਾਣੇ ਹੁੰਦੇ ਤਾਂ ਖੜਦੇ ਨਹੀਂ ਵਿੱਚ। ਅਸੀਂ ਵਿੱਚ ਖੜੇ, ਹਿੱਕ ਤਾਣ ਕੇ ਖੜੇ। ਕਿਉਂ? ਅਸੀਂ ਸੱਚੇ ਆ। ਸੁਣੋ ਸੁਣੋ, ਇੱਕ ਮਿੰਟ, SHO ਕਾਹਦੇ ਲਈ ਹੁੰਦਾ? ਤੁਹਾਡੀ ਗੱਲ, police ਮਹਿਕਮਾ ਤੁਹਾਡੀ ਗੱਲ ਸੁਣਨ ਦੀ ਖਾਤਰ ਹੈ। ਹੁਣ ਤੁਸੀਂ ਤਾਂ ਕਹਿੰਦੇ ਹੋ ਵੀ ਹੁਣੇ ਹੀ ਨਿਆਂ ਕਰੋ। ਜੇ ਮੰਨ ਲਓ ਦੂਜੇ ਪਾਸੇ ਉਹ dharna ਲਾ ਲੈਣ, ਅਸੀਂ ਵਿਚਾਲੇ ਆ ਗਏ, ਫਿਰ ਦੱਸੋ ਨਿਆਂ ਕਿਵੇਂ ਕਰਾਂਗੇ ਅਸੀਂ? ਜਵਾਬ ਦੇ ਦਿਓ ਇਸ ਗੱਲ ਦਾ ਕਿਵੇਂ। ਸੁਣੋ, ਐ ਨਹੀਂ ਸਰਦਾਰ ਸਾਹਿਬ, ਐ ਨਹੀਂ ਭੀੜ ਦੇ ਵਿੱਚ, ਐ ਨਹੀਂ।
ਨਹੀਂ, SHO ਸਾਹਿਬ, SHO ਸਾਹਿਬ, ਗਲਤੀ ਕਰਕੇ ਕੋਈ ਵੀ ਬਰਾਬਰ dharna ਲਾ ਲੂਗਾ।
ਸੁਣੋ ਸੁਣੋ ਸੁਣੋ, ਇੱਕ ਪਹਿਲਾਂ ਮੇਰੀ ਗੱਲ ਗੱਲ ਪੂਰੀ ਸੁਣੋ, ਸੁਣੋ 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 ਪੱਤਰਕਾਰ ਸਾਹਿਬ, ਇਹ ਸਮ ਸਰਦਾਰ ਸਾਹਿਬ ਸੁਣ ਲਓ ਹੁਣ ਗੱਲ ਮੇਰੀ ਵੀ ਸੁਣ ਲਓ, ਸੁਣ ਲਓ, ਚੌਥਾ ਥੰਮ ਸਾਹਿਬ ਸੁਣ ਲਓ।
ਪੱਤਰਕਾਰ ਉੱਥੇ ਮੌਜੂਦ ਸੀਗੇ ਜੀ। ਡਾਂਗਾ ਇਹਨਾਂ ਨੇ ਡਾਂਗਾ ਇਹਨਾਂ ਨੇ ਡਾਂਗਾ ਮਾਰੀਆਂ। ਮੀਡੀਆ ਚੌਥਾ ਥੰਮ ਆ।
police ਮਹਿਕਮੇ ਨੇ ਤੁਹਾਨੂੰ ਇੱਜ਼ਤ ਮਾਨ ਨਾਲ ਫੋਨ ਕੱਲ ਕੀਤਾ ਸੀ ਕਿ ਤੁਸੀਂ ਆ ਜਾਓ, ਤੁਹਾਡੇ ਖਿਲਾਫ ਦਰਖਾਸਤ ਆਈ ਹੈ। ਸਾਡੀ ਨਜ਼ਰ ਵਿੱਚ ਤੁਸੀਂ ਦੋਸ਼ੀ ਨਹੀਂ ਸੀ। ਸੁਣ ਲਓ, ਅਸੀਂ ਤਾਂ ਹੀ ਤੁਹਾਨੂੰ ਫੋਨ ਤੇ ਕਿਹਾ ਸੀ ਵੀ ਦਰਖਾਸਤਾਂ ਆਉਂਦੀਆਂ ਨੇ, ਪਰ ਇਹ ਨਹੀਂ ਜ਼ਰੂਰੀ ਹੁੰਦਾ ਕਿ ਕੋਈ ਦਰਖਾਸਤ ਆ ਜੇ ਸੱਚੀ ਹੋ ਜੇ ਉਹ। ਅਸੀਂ ਤੁਹਾਨੂੰ ਪੜਤਾਲ ਲਈ ਬੁਲਾਇਆ ਸੀ। ਤੁਸੀਂ ਕੀ ਕਿਹਾ ਅੱਗੋਂ? SHO ਨੂੰ ਕਹੋ ਪਹਿਲਾਂ ਇੱਥੇ ਆ ਕੇ ਮੌਕਾ ਵੇਖੇ ਫੇਰ ਆਓ। ਸੁਣੋ ਸੁਣੋ ਸਰਪੰਚ ਸਾਹਿਬ ਸੁਣੋ, ਸਾਰੀ ਪਬਲਿਕ ਸੁਣ ਰਹੀ ਹੈ, ਸਾਰੀ ਪਬਲਿਕ। ਤੁਹਾਡਾ ਮੁੰਡਾ ਵੀਡੀਓ ਬਣਾ ਰਿਹਾ, ਮੈਂ ਵੀਡੀਓ ਸਾਹਮਣੇ ਬੋਲ ਰਿਹਾ। ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਆਉਣ ਦੀ ਬਜਾਏ ਤੁਸੀਂ ਆਉਣ ਦੀ ਬਜਾਏ ਤੁਸੀਂ ਤੁਹਾਡੀ ਵਾਈਫ ਨੂੰ ਸਰਪੰਚ ਸਾਹਿਬ ਨੂੰ ਦਰਖਾਸਤ ਦੇ ਕੇ ਭੇਜਤਾ। ਕੀ ਇਹ ਠੀਕ ਹੈ? ਪਹਿਲਾਂ ਜਵਾਬ ਦਿਓ। ਮੈਂ ਤੁਹਾਨੂੰ ਫੋਨ ਕਰਕੇ ਬੜੇ ਇੱਜ਼ਤ ਮਾਨ ਨਾਲ ਕਹਿ ਰਿਹਾ, ਕੋਈ ਗੱਲ ਨਹੀਂ, ਦਰਖਾਸਤਾਂ ਆਉਂਦੀਆਂ ਹੁੰਦੀਆਂ ਸੱਚੀਆਂ, police ਦੇ ਖਿਲਾਫ ਸੱਚੀਆਂ ਝੂਠੀਆਂ ਹੁੰਦੀਆਂ ਨੇ। ਪਰ ਜੇ ਅਸੀਂ ਸੁਣੋ, ਇੱਕ ਬੋਲਣਾ ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ। ਸੁਣ ਲਓ, ਤੁਹਾਡੀ ਗੱਲ ਹੀ ਕਰ ਰਹੇ ਹਾਂ, ਤੁਹਾਡੇ ਖਾਤਰ ਹੀ ਗੱਲ ਕਰ ਰਹੇ ਹਾਂ ਅਸੀਂ ਇੱਥੇ, ਸਮਝ ਗਏ? ਬੇਨਤੀ ਇੱਕੋ ਇੱਕ, ਹੱਥ ਬੰਨ ਕੇ ਜੁੜਵਾ ਲਓ, ਹੱਥ ਜੁੜਵਾ ਲਓ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖੋ। ਤੁਹਾਡੀ ਗੱਲ ਬਿਲਕੁਲ ਸੁਣਾਂਗੇ, ਜਾਮ ਖੁਲਵਾ ਦਿਓ, ਆਮ ਪਬਲਿਕ ਨੂੰ ਨਾ ਤੰਗ ਹੋਵੇ, ਤੁਹਾਡੀ ਗੱਲ ਬਿਲਕੁਲ ਸੁਣਾਂਗੇ, ਬਿਲਕੁਲ।
ਨਹੀਂ, ਤੁਸੀਂ ਉੱਥੇ ਮੌਕਾ ਦੇਖ ਲਿਆ। ਇੱਕ ਮਿੰਟ, ਇੱਕ ਮਿੰਟ, ਗੱਲ ਕਰ ਲੈਣ ਦਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪੁੱਤ। ਹੈਲੋ, ਇੱਕ ਮਿੰਟ ਵੀਰੇ, ਇੱਕ ਮਿੰਟ। SHO ਸਾਹਿਬ, ਕੀ ਉਹ ਗਲਤ ਨਹੀਂ? ਹਜੇ ਮੌਕਾ ਦੇਖਿਆ ਨਹੀਂ ਤੁਸੀਂ, ਹੁਣ ਮੌਕਾ ਦੇਖ ਲਿਆ।
ਸੁਣੋ ਸੁਣੋ ਸੁਣੋ, ਇੱਕ ਇੱਕ ਮਿੰਟ ਸੁਣ ਲਓ,
ਮੌਕਾ ਹੁਣ ਤੁਸੀਂ ਦੇਖ ਲਿਆ, ਡਾਂਗਾ ਮਾਰੀਆਂ ਸਫਰ ਟੈਲੀਵਿਜ਼ਨ, ਹੁਣ ਤੁਸੀਂ ਉਹਨੂੰ ਲੈ ਕੇ ਚੱਲੇ ਹੋ ਜੀ।
ਸੁਣ ਲਓ ਸਰਦਾਰ ਸਾਹਿਬ, ਸੁਣ ਲਓ, ਜਵਾਬ ਦੇਵਾਂ, ਜਵਾਬ ਦੇਣਾ। ਤੁਸੀਂ ਕਿਹਾ ਮੌਕਾ ਵੇਖ ਲਓ, ਅਸੀਂ ਬਿਲਕੁਲ ਮੌਕਾ ਵੇਖਿਆ, ਪਰ ਮੈਂ ਸੁਣ ਲਓ ਸੁਣ ਲਓ
ਜੇ ਆਹੀ ਗੱਲ ਉਹਨਾਂ ਨੇ ਇਹਨਾਂ ਨੇ ਕੀਤੀ ਹੁੰਦੀ ਨਾ, ਐਸੀ ਕੋਟੇ ਨੇ ਆਹੀ ਗੱਲ ਕੀਤੀ ਹੁੰਦੀ, ਹੁਣ ਨੂੰ ਤੁਸੀਂ ਲੰਮੇ ਪਾਇਆ ਹੁੰਦਾ ਉਹਨਾਂ ਨੂੰ।
ਸਰਦਾਰ ਸਾਹਿਬ, ਖੁਦ ਐਸੀ ਕੋਟੇ ਨਾਲ ਸੰਬੰਧਤ ਹਾਂ, ਖੁਦ ਐਸੀ ਕੋਟੇ ਨਾਲ ਸੰਬੰਧਤ ਹਾਂ, ਮੈਂ ਖੁਦ ਐਸੀ ਕੋਟੇ ਨਾਲ ਸੰਬੰਧਤ ਹਾਂ,
ਤੁਸੀਂ ਲੰਮੇ ਪਾਉਂਦੇ, ਤੁਸੀਂ ਲੰਮੇ ਪਾਉਂਦੇ ਉਹਨਾਂ ਨੂੰ। ਤੁਸੀਂ ਇਹ ਗੱਲ ਨਹੀਂ ਉਹ ਕਰਦੇ, ਇਹ ਧਨਾੜ ਕਰਕੇ
ਬਿਲਕੁਲ, ਹੁਣ ਉਹਨਾਂ ਨੇ ਡਾਂਗਾ ਮਾਰੀਆਂ।
ਸਮਝ ਸੁਣ ਲਓ।
ਤੁਸੀਂ ਇਹ ਗੱਲਾਂ ਕਰ ਰਹੇ ਹੋ।
ਪਰ ਬਿਲਕੁਲ ਬਿਲਕੁਲ ਨਹੀਂ ਇਸ ਗੱਲ ਤੇ ਕਰੂੰਗਾ, ਜੋ ਕਰੂੰਗਾ ਨਾਪ ਤੋਲ।
ਕਰਦੇ ਹੋ ਜੀ, ਤੁਸੀਂ ਕਰ ਰਹੇ ਹੋ। ਸਾਡੀਆਂ ਪੱਗਾਂ ਦੀ ਕੋਈ ਵੈਲਿਊ ਹੀ ਨਹੀਂ ਸਮਝਦੇ ਤੁਸੀਂ।
ਇੱਕ ਮਿੰਟ
ਕੌਣ ਕਹਿੰਦਾ?
ਤੁਸੀਂ ਫਿਰ ਪਕੜੋ ਉਹਨੂੰ, ਫੜੋ ਜਾ ਕੇ ਚੱਕੋ, ਲਿਫਟ ਕਰੋ ਉਹਨੂੰ।
ਬਿਲਕੁਲ ਨਹੀਂ। ਜਦੋਂ ਤੱਕ ਸੁਣੋ ਸੁਣੋ ਇਸ ਟਾਈਮ ਤੇ
ਜੇ ਕਹਿੰਦੇ ਦਰਖਾਸਤ ਨਾ, ਮੈਂ ਦਰਖਾਸਤ ਆਪਦੇ ਵੱਲੋਂ ਦਊਂਗਾ।
SHO ਸਾਹਿਬ, ਇੱਕ ਮਿੰਟ, ਇੱਕ ਮਿੰਟ।
ਇੱਕੋ ਇੱਕ ਬੇਨਤੀ ਆ, ਬਾਹਲਾ ਨਹੀਂ। ਹੁਣ ਹੁਣ ਇੱਕੋ ਬੇਨਤੀ ਇੱਕੋ ਹੀ ਕਰੂੰਗਾ ਤੁਹਾਡੇ ਨਾਲ।
SHO ਸਾਹਿਬ ਦਾ ਫਰਜ਼ ਨਹੀਂ ਬਣਦਾ ਸੀ ਕਿ ਕੱਲ ਕਾਰਵਾਈ ਕਰਦਾ, ਜਦੋਂ ਮੈਡਮ ਨੇ ਦਰਖਾਸਤ ਦੇ ਦਿੱਤੀ ਸੀ, ਉਹਦੇ 'ਚ ਸਿੱਧਾ ਲਿਖਿਆ ਹੋਇਆ ਕਿ ਉਹ ਕਹਿੰਦਾ ਸੀ ਵੀ ਮੈਂ ਪਿਸਟਲ ਨਾਲ ਮਾਰੂੰਗਾ ਜੀ।
ਹੁਣ ਮੈਂ ਦੱਸਦਾ ਸਰਦਾਰ ਸਾਹਿਬ, ਸਰਦਾਰ ਕੁਲਦੀਪ ਸਿੰਘ ਜੀ, ਜੇ ਦਰਖਾਸਤਾਂ ਦੇ ਕਾਰਵਾਈ ਮੰਗਦੇ ਹੋ ਤੇ ਤੁਹਾਡੇ ਖਿਲਾਫ ਚਾਰ ਘੰਟੇ ਪਹਿਲਾਂ ਆਈ ਸੀ, ਫਿਰ ਕੀ ਉਹਦੇ ਤੇ ਜੋ ਲਿਖਿਆ ਸੱਚ ਮੰਨ ਕੇ ਕਾਰਵਾਈ ਕਰ ਦਿੰਦਾ?
ਜੀ, ਉਹਦੀ ਉਹਦੇ ਉਹਦੇ ਤੇ ਅਸੀਂ ਵੀਡੀਓ ਪੇਸ਼ ਕਰਾਂਗੇ।
ਨਹੀਂ, ਇੱਕ ਮਿੰਟ ਸੁਣੋ, ਫਿਰ ਕੀ?
ਇਸੇ ਕਰਕੇ ਮੌਕੇ ਵਾਸਤੇ ਕਿਹਾ ਸੀ ਅਸੀਂ ਵੀ ਮੌਕਾ ਦੇਖੋ ਜੀ।
ਨਹੀਂ ਨਹੀਂ, ਅੱਛਾ, ਜਦੋਂ ਤਾਂ ਤੁਹਾਡੇ ਖਿਲਾਫ ਦਰਖਾਸਤ ਆ ਗਈ, ਜਦੋਂ ਤਾਂ ਤੁਹਾਡੇ ਖਿਲਾਫ ਦਰਖਾਸਤ ਆ ਗਈ, ਉਹਦੇ ਤਾਂ ਤੁਸੀਂ ਵੀਡੀਓ ਪੇਸ਼ ਕਰੋਗੇ। ਜਿਹੜੀ ਤੁਹਾਡੇ ਵੱਲੋਂ ਆ ਗਈ, ਤੁਸੀਂ ਕਹਿੰਦੇ ਤੁਰੰਤ ਕਾਰਵਾਈ ਕਰ ਦਈਏ।
ਅਸੀਂ ਉਹਦੀ ਵੀਡੀਓ ਦੇਣੀ ਸੀ, ਉਹਦੀ ਵੀਡੀਓ ਦੇਣੀ ਸੀ, ਅਸੀਂ ਉਸੇ ਅਸੀਂ ਉਸੇ ਦੀ ਵੀਡੀਓ ਦੇਣੀ ਸੀ, ਅਸੀਂ ਉਸੇ ਦੀ ਵੀਡੀਓ ਦੇਣੀ ਸੀ ਕਿ ਉਹਦੇ ਵੱਲੋਂ ਜਿਵੇਂ ਗੁੰਡਾਗਰਦੀ ਕੀਤੀ ਗਈ ਆ।
ਬੱਲੇ ਸ਼ਾਬਾਸ਼ ਤੇਰੇ ਸ਼ੇਰਾ, ਚੰਗਾ ਤੂੰ ਮੋਤਬਰ ਬੰਦਾ ਹੈ। ਲੋ ਇੱਕੋ ਇੱਕ ਮੇਰੀ ਬੇਨਤੀ ਆ, ਸੁਣ ਲਓ, ਉਹ ਸੁਣ ਲਓ ਵੀਰੋ, ਸੁਣ ਲਓ, ਸਰਦਾਰ ਸਾਹਿਬ ਸਾਰੇ ਖੜੇ ਨੇ, ਇੱਕੋ ਸੁਣ ਲਓ, ਇੱਕੋ ਇੱਕ ਬੇਨਤੀ
ਜੋਤ ਜੀ, ਮੈਂ ਤੁਹਾਨੂੰ ਦੱਸ ਰਿਹਾ ਕਿ ਉਸੇ ਦੀ ਗੁੰਡਾਗਰਦੀ ਦੀ ਵੀਡੀਓ ਦੇਣੀ ਸੀ ਕਿ police ਜਸਟੀਫਾਈ ਕਰ ਸਕੇ।
ਸੁਣੋ ਸੁਣੋ ਸੁਣੋ, ਇੱਕ ਮਿੰਟ ਸੁਣ ਲਓ। ਸਾਡੇ ਸਰਪੰਚ ਸਾਹਿਬ ਨੇ ਸਤਿਕਾਰਤ ਨੇ, ਇਸ ਤੋਂ ਬਿਨਾ ਪੱਚੀ ਸਰਪੰਚ ਮੇਰੇ ਕੋਲ ਹੋਰ ਵੀ ਨੇ, ਸਾਡੇ ਸਤਿਕਾਰਤ ਨੇ, ਜਿਹੜੇ ਲੋਕਾਂ ਦੇ ਚੁਣੇ ਹੋਏ ਸਾਰੇ ਨੁਮਾਇੰਦੇ ਨੇ, ਸਾਰੇ ਸਤਿਕਾਰਤ ਨੇ। ਪਰ ਸਤਿਕਾਰਤ ਬੰਦਿਆਂ ਦੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਵੀ ਮਤਲਬ ਕਿ ਸਰਕਾਰ ਦੇ ਇੱਕ ਅੰਗ ਹੈ, ਲੋਕਾਂ ਦੀ ਭਲਾਈ ਲਈ ਅਸੀਂ ਵਿਚਾਲੇ ਖੜੇ ਹਾਂ, ਤੁਹਾਡੀ ਵੀ ਡਿਊਟੀ ਬਣਦੀ ਹੈ ਸਾਨੂੰ ਸਤਿਕਾਰ ਦੇਣਾ, ਸਮਝ ਗਏ? ਤੇ ਸਤਿਕਾਰ ਭਾਲ ਦਿਓ, ਸਤਿਕਾਰ ਦਿਓ ਵੀ। ਅਸੀਂ ਕੋਈ ਐਸਾ ਸ਼ਬਦ ਨਹੀਂ ਬੋਲਦੇ ਜਿਹੜਾ ਕਿ ਤੁਸੀਂ ਸੁਣੋ, ਤੁਸੀਂ ਉਹ ਸ਼ਬਦ ਬੋਲਦੇ ਹੋ ਜਿਹੜੇ ਅਸੀਂ ਸੁਣ ਨਹੀਂ ਸਕਦੇ।
ਅਸੀਂ ਸਰ ਕੀ ਬੋਲਤਾ? ਕਿਹਨੇ ਸ਼ਬਦ ਬੋਲਤਾ?
ਕੀ ਬੋਲਿਆ ਗਿਆ ਸਾਡੇ ਵੱਲੋਂ? ਉਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਉਹ ਦਿਖ ਨਹੀਂ ਰਹੀ ਜੀ।
ਹੁਣ ਇੱਕੋ ਗੱਲ ਮੇਰੀ ਬੇਨਤੀ ਆ, ਤੁਸੀਂ ਉੱਥੇ ਆ ਜਾਓ, ਤੁਹਾਡੇ ਦਸ ਨਹੀਂ ਪੰਦਰਾਂ ਬੰਦੇ ਲੈ ਕੇ ਆ ਜਾਓ, ਵੀਹ ਲੈ ਕੇ ਆ ਜਾਓ, ਪਰ ਗੱਲ ਦੋਨਾਂ ਦੇ ਆਹਮਣੇ ਸਾਹਮਣੇ ਬਿਠਾ ਕੇ ਕਰੂੰਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਜੀ ਜੀ।
Delhi crime national news, ਨਜ਼ਰ ਸਭ ਪਰ।